ਪੰਜਾਬ ਵਿੱਚ 에어ਫੋਰਸ ਸਟੇਸ਼ਨ ਨੇੜੇ ਕੁਝ ਅਜੀਹਾ ਹੋਇਆ ਹੈ ਕਿ ਪ੍ਰਸ਼ਾਸਨ ਤੇ ਆਮ ਜਨਤਾ ਦੇ ਸਾਹ ਸੁਗੇ ਹਾਲਾਤ ਇਹ ਬਣ ਗਏ ਕਿ ਸਕੂਲ ਬੰਦ ਕਰਵਾਉਣੇ ਪਏ ਗਏ ਅਤੇ ਕੋਲੋ ਲੰਘਦੀ ਰੇਲਵੇ ਲਾਈਨ ਨੂੰ ਵੀ ਬੰਦ ਕਰਵਾਉਣਾ ਪਿਆ ਤਾਂ ਇੱਕ ਬਹੁਤ ਵੱਡਾ ਧਮਾਕਾ ਹੋਣ ਤੋਂ ਬਚਾ ਰਹਿ ਗਿਆ ਅਗਰ ਅਜੀਹਾ ਹੁੰਦਾ ਤਾਂ ਬਹੁਤ ਭਾਰੀ ਜਾਨੀ ਅਤੇ مالی ਨੁਕਸਾਨ ਹੋ ਜਾਣਾ ਸੀ ਜਲੰਧਰ ਦੇ ਆਦਮਪੁਰ 에어ਬੇਸ ਸਟੇਸ਼ਨ ਨੇੜੇ ਇਹ ਵੱਡਾ ਹਾਦਸਾ ਹੋਇਆ ਜਿੱਥੇ ਇੱਕ ਬਹੁਤ ਵੱਡਾ ਤਮਾਕਾ ਹੋ ਜਾਣਾ ਸੀ ਦਰਅਸਲ ਬੀਤੀ ਰਾਤ ਐਚਪੀ ਗੈਸ ਦਾ ਇੱਕ ਟੈਂਕਰ ਆਦਮਪੁਰ ਤੋਂ ਜਲੰਧਰ ਆਉਣ ਵਾਲੀ ਸੜਕ ਤੇ ਬੇਕਾਬੂ ਹੋ ਕੇ ਪਲਟ ਗਿਆ ਇਹ ਹਾਦਸਾ ਆਦਮਪੁਰ 에ਅਰਪੋਰਟ ਦੇ ਬਿਲਕੁਲ ਨੇੜੇ ਹੋਇਆ ਜਾਣਕਾਰੀ ਇਹ ਮਿਲੀ ਹੈ ਕਿ ਹਾਦਸੇ ਤੋਂ ਬਾਅਦ ਟੈਂਕਰ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਹਾਲਾਂਕਿ ਅਜਿਹੇ ਹਾਲਾਤਾਂ ਵਿੱਚ ਉਸ ਨੂੰ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਸੀ ਤਾਂ ਜੋ ਇਸ ਹਾਦਸੇ ਦੌਰਾਨ ਕਿਸੇ ਵੱਡੇ ਨੁਕਸਾਨ ਤੋਂ ਬਚਾਅ ਹੋ ਜਾਂਦਾ ਲੇਕਿਨ ਉਸ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ ਹਾਲਾਂਕਿ ਇਹ ਲਾਪਰਵਾਹੀ ਕਈ ਜਾਣਾਂ ਜਿਹੜੀ ਉਹ ਲੈ ਸਕਦੀ ਸੀ ਅਤੇ ਵੱਡਾ مالی ਨੁਕਸਾਨ ਵੀ ਇਸ ਲਾਪਰਵਾਹੀ ਦੇ ਨਾਲ ਹੋ ਸਕਦਾ ਸੀ ਜਦ ਮੌਕੇ ਉੱਤੇ ਸੜਕ ਸੁਰੱਖਿਆ ਫੋਰਸ ਪਹੁੰਚੀ ਤਾਂ ਮੌਕੇ ਦੀ ਨਜਾਜ਼ਕਤ ਨੂੰ ਦੇਖਦੇ ਹੋਏ ਆਸ-ਪਾਸ ਦੇ ਸਕੂਲ ਬੰਦ ਕਰਵਾ ਦਿੱਤੇ ਗਏ ਅਤੇ ਸਥਾਨਕ ਏਰੀਏ ਦੀ ਬਿਜਲੀ ਵੀ ਬੰਦ ਕਰਵਾ ਦਿੱਤੀ ਗਈ ਅਤੇ ਰੇਲਵੇ ਮਾਰਗ ਵੀ ਬੰਦ ਕਰਵਾ ਦਿੱਤਾ ਗਿਆ ਤਾਂ ਜਿਸ ਸੜਕ ਉੱਤੇ ਟੈਂਕਰ ਪਲਟਿਆ ਹੈ ਉਹ ਰੋਡ ਵੀ ਪੂਰੀ ਤਰ੍ਹਾਂ ਨਾਲ ਬਲੌਕ ਕਰ ਦਿੱਤਾ ਗਿਆ ਹੈ ਤਾਂ ਇਹ ਹਾਦਸਾ ਰਾਤ 12 ਤੋਂ 1 ਵਜੇ ਦੇ ਵਿੱਚ ਘਰ ਵਾਪਰਿਆ ਹੈ ਅਤੇ ਉਦੋਂ ਤੋਂ ਲੈ ਕੇ ਸਵੇਰ ਦੇ 7 ਵਜੇ ਤੱਕ ਟੈਂਕਰ ਵਿੱਚੋਂ ਗੈਸ ਲੀਕ ਹੁੰਦੀ ਰਹੀ ਹਾਲਾਂਕਿ ਫਾਇਰ ਬ੍ਰਿਗੇਡ ਅਤੇ ਸਥਾਨਕ ਲੋਕਾਂ ਵੱਲੋਂ ਗੈਸ ਲੀਕ ਆ ਜਿਹੜੀ ਉਹ ਦਿਨ ਦੇ ਵਿੱਚ ਬੰਦ ਕਰਨ ਦੀ ਕਵਾਇਦ ਕੀਤੀ ਗਈ ਹਾਲਾਂਕਿ ਇਸ ਹਾਦਸੇ ਬਾਰੇ ਐਚਬੀ ਗੈਸ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹਨਾਂ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ ਤਾਂ ਕੀ ਹੈ ਪੂਰਾ ਮਾਮਲਾ ਆਓ ਦੇਖਦੇ ਹਾਂ अनु भाई ਸਾਡੇ ਅਫਸਰ ਵੱਲੋਂ 6 ਵਜੇ ਨਾਲ ਕਾਲ ਆਈ ਆ ਕਿ ਤਦੱਕਠਾਰ ਰੋਡ ਦੇ ਵਿੱਚ ਐਲਪੀਜੀ ਗੈਸ ਦਾ ਜਿਹੜਾ ਸਿਲੰਡਰ ਹੈ ਕਿਉਂਕਿ ਟੈਂਕਰ ਹੈ ਜਿਹੜਾ ਉਹ ਡਿੱਗਿਆ ਤੇ ਪਲਟ ਗਿਆ ਤੇ ਉੱਥੇ ਮੌਕੇ ਤੇ ਪਹੁੰਚਿਆ ਜਾਏ ਤਾਂ ਕਿ ਦੇਖਿਆ ਮੌਕੇ ਦੇ ਵਿੱਚ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਨਾ ਡਰਾਈਵਰ ਇੱਥੇ ਠੀਕ ਹੈ ਤੇ ਪ੍ਰੋਪਰ ਇਕੁਪਮੈਂਟ ਵੀ ਨਹੀਂ ਆਇਆ ਇੱਥੇ ਕੰਪਨੀ ਵੱਲੋਂ ਆਏ ਦੇ ਨਾ ਕੋਈ ਅਫਸਰ ਆਇਆ ਹਾਲੇ ਤੱਕ ਮਤਲਬ ਕਿ ਚਲੋ ਹੁਣ ਆ ਗਿਆ ਵੈਸੇ ਦੇਖਦੇ ਪਿਆ ਕਰਦੇ ਪਿਆ ਉਹ ਲੀਕੇਜ ਹੋ ਰਹੀ ਸੀ ਕਿ ਗੈਸ ਦੀ ਹਾਂਜੀ ਗੈਸ ਗੈਸ ਲੀਕੇਜ ਹੁਣ ਆਸਲੇ ਗੈਸ ਲੀਕੇਜ ਬੰਦਾ ਹੁਣ ਬੰਦ ਕਰਤੀ ਹ ਤੁਹਾਰੇ ਸਿੰਘ ਸਭਾਂ ਤੋਂ ਟਿੱਲਾ ਲੱਗੀ ਹੋਈ ਐ ਸਲੋ ਪੌਣ ਹੈਗੇ ਨੇ ਇਹ ਗੁਰਦੁਆਰੇ ਵਾਲੇ ਆ ਅੱਛਾ ਗੁਰਦੁਆਰਾ ਸਾਹਿਬ ਤੋਂ ਆਏ ਆ ਗੁਰਦੁਆਰਾ ਸਾਹਿਬ ਤੋਂ ਆਏ ਆ ਤੇ ਅਫਸਰ ਆਦੇ ਜਿਹੜੇ ਹਾਂ ਅੱਗੇ ਦੇ ਅਫਸਰ ਆ ਗਏ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਨਹੀਂ ਨਹੀਂ ਬਸ ਹਲੇ ਤੱਕ ਕੋਈ ਗੱਲਬਾਤ ਨਹੀਂ ਕਰੇ ਰਹਾ ਗੈਸ ਦਾ ਭਰਿਆ ਜਿਹੜਾ ਉਹ ਰੋਡ ਦੇ ਉੱਪਰ ਜਿਹੜਾ ਪਲਟਿਆ ਪਿਆ ਇਹੋ ਸੀ ਮੌਕੇ ਤੇ ਦੇਖਿਆ ਕਿ ਉਹ ਤੋਂ ਟੈਂਕਰ ਪਲਟਿਆ ਸੀਗਾ ਪਰ ਲੱਗੇ ਤੇ ਕੋਈ ਨਾ ਕੋਈ ਡਰਾਈਵਰ ਸੀ ਕੋਈ ਵੀ ਬੰਦਾ ਲੱਗੀ ਨਹੀਂ ਸੀਗਾ ਤੇ ਅਸੀਂ ਇਹਨਾਂ ਨੂੰ ਰਿਪੋਰਟ ਕੀਤਾ ਆ ਇਹਨਾਂ ਦੇ ਆਪਣਾ ਇੱਥੇ ਡੈਂਪ ਹੈਗਾ ਨਾ ਦਾ ਗੈਸ ਵਾਲਾ ਦਾ ਪਲਾਂਟ ਹੈ ਤੇ ਉੱਥੋਂ ਇਹਨਾਂ ਦੇ ਬੰਦੇ ਹੁਣ ਸਿਰੇ ਆਏ ਨੇ ਤੇ ਹੁਣ ਫਾਇਰ ਬ੍ਰੇਡ ਵੀ ਮਗਾਈ ਅਸੀਂ ਕਿ ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ ਤੇ ਹੁਣ ਬਠਿੰਡੇ ਤੋਂ ਗੱਡੀ ਕਾਰੀ ਨਾਲ ਦੀ ਜਿਹੜੀ ਆ ਮਦੱਸੀ ਆ ਉਹ ਫਿਰ ਜਿਹੜਾ ਗੈਸ ਵਾਲਾ ਉਹ ਇਹਨਾਂ ਨੂੰ ਕਰਨਗੇ ਚੇਂਜ ਕਰਨਗੇ ਸ਼ਿਫਟ ਕਰਨਗੇ ਫਿਰ ਉਹਨੂੰ ਸਿੱਧਾ ਕਰਾਇਆ ਜਾਊਗਾ ਤੇ ਹਰ ਤਰ੍ਹਾਂ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਵਾਸਤੇ ਅਸੀਂ ਤਿਆਰ ਆ ਸੋ ਇੱਥੇ ਲੀਕੇਜ ਵਗੈਰਾ ਵੀ ਹੋ ਰਹੀ ਸੀ ਲੀਕੇਜ ਥੋੜੇ ਬਹੁਤੇ ਹੋ ਰਹੀ ਆ ਉਹਨਾਂ ਦੇ ਬੰਦੇ ਆਏ ਨੇ ਮਾਹਰ ਰੰਦੇ ਫੋਨ ਕਰਨ ਦੇ ਨੇ ਬੰਦੇ ਕੋਈ ਪਤਾ ਲੱਗਾ ਹੱਸਾ ਵਾਪਰਿਆ ਕਿਵੇਂ ਨਹੀਂ ਦੇ ਬਾਰੇ ਅਜੇ ਕੋਈ ਪਾਨੂੰ ਪਤਾ ਲੱਗਾ ਵੀ ਕੀ ਗੱਲ ਹੋਈ ਆ ਜਾਂ ਡਰਾਈਵਰ ਨੇ ਉੱਥੇ ਬ੍ਰੇਕ ਦਾ ਨਿਸ਼ਾਨ ਹੈਗੇ ਆ ਵੀ ਕਿਤੇ ਗੱਡੀ ਖਹਿਣ ਸੈ ਗਈ ਕੋਈ ਨਹੀਂ ਨਹੀਂ ਗੱਡੀ ਗੁੱਡੀ ਕੋਈ ਨਹੀਂ ਲੱਗੀ ਅਸੀਂ ਰਾਤ ਇੱਥੇ ਸੀਗੇ ਇਹ ਲਿੰਦਰਾ ਸੀਗਾ ਜਾਂ ਝੋਕ ਲੱਗੀ ਹੋਵੇ ਇਹ ਹੁਣ ਪਤਾ ਨਹੀਂ ਇਹਨੂੰ ਡਰਾਈਵਰ ਨੂੰ ਪਤਾ ਹੋਊਗਾ ਵੀ ਕਿੱਦਾਂ ਨੀਂਦਰਾ ਹੋਇਆ ਜਾਂ ਉਹਨੇ ਦਾਰੂ ਪੀਤੀ ਜਾਂ ਕੀ ਆ ਮੌਕੇ ਤੇ ਹੈ ਹੀ ਨਹੀਂ ਉਹ ਇਹੋ ਬਾਦੀ ਪਤਲਾ ਲੱਗੂਗਾ ਪ੍ਰਾਇਮਰੀ ਇਨਵੈਸਟੀਗੇਸ਼ਨ ਕੀ ਪਤ ਲੱਗੇ ਕਿ ਇਹ ਟ੍ਰੈਕਟਰ ਆ ਰਿਹਾ ਸੀ ਕਿੱਦਾਂ ਆ ਰਿਹਾ ਸੀ ਇਹ ਵੈਸੇ ਤਾਂ ਇਹ ਗਿਆਜ਼ਰ ਟੈਂਕਰ ਭਰਿਆ ਲੋਡ ਜਿਹੜਾ ਉਥੇ ਪਲਾਂਟ ਚ ਜਾਣਾ ਸੀਗਾ ਉਥੋਂ ਇਹ ਐਂਟਰੀ ਪਵਾ ਕੇ ਤੇ ਦੁਬਾਰਾ ਪਤਾ ਨਹੀਂ ਇੱਧਰ ਕੀ ਕਰਨ ਆਇਆ ਕਿਤੇ ਉਹਨਾਂ ਦੇ ਬੰਦੇ ਵੀ ਕਹਿ ਰਹੇ ਆ ਕਿ ਇੱਧਰ ਮਤਲਬ ਬੰਦਾ ਨਹੀਂ ਆਉਣਾ ਇਹਦਾ ਇਹ ਤਾਂ ਗੈਸ ਭਰੀ ਆ ਉਥੇ ਅਨਲੋਡ ਕਰਨੀ ਆ ਇਹ ਖਾਲੀ ਆਉਂਦੇ ਟੈਂਕਰ ਉੱਦ ਤੇ ਇਹ ਹੁਣ ਪਤਾ ਨਹੀਂ ਉਹਨੂੰ ਕੀ ਵਜ੍ਹਾ ਕੀ ਜਿਹਦਾ ਕਿੱਧਰ ਚੱਲਿਆ ਸੀਗਾ ਉਹ ਪੁਆ ਕਿਸ ਸੀਰੀਂ ਲੀ ਇਹ ਆਦਮ ਬੁਰਦਾ ਹੈ ਆਦਮ ਬੁਰਦਾ ਹੈ ਐਸ ਤੋਂ ਸਾਨੂੰ ਨੁਰ ਕਰਵਾਤਾ ਸੀ ਉਹ ਵੀ ਆ ਰਹੇ ਮੌਕੇ ਤੇ ਬਾਕੀ ਅਸੀਂ ਜਿਸ ਤੱਕ ਨਾਲ ਖੜੇ ਆ ਕਿ ਕਿਸੇ ਨੇ ਕੋਈ ਪਛਾਣ ਨਹੀਂ ਲਾਵੇ ਸਕੂਲ ਆ ਕੇ ਕੈਮਰੇ ਦੇ ਪਿੱਛੇ ਆ ਉਹਨਾਂ ਨੂੰ ਵੀ ਆਪਾਂ ਦੱਸ ਦਿੱਤਾ ਆ ਉਹ ਬੰਦ ਕਰਵਾਤਾ ਅੱਜ ਅਸੀਂ ਬਾਕੀ ਜਿਹੜੀ ਟ੍ਰੇਨ ਹੈ ਉਹ ਵੀ ਆਪਾਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਵੀ ਰੁਕ ਦੋ ਜੇ ਫਿਲਹਾਲ ਜਦ ਤੱਕ ਇਹ ਕਲੀਅਰ ਨਹੀਂ ਹੁੰਦਾ ਠੀਕ ਹੈ ਤੇ ਲਾਈਟ ਜਿਹੜੀ ਉਹ ਵੀ ਬੰਦ ਕਰਵਾ ਲੈਣੀ ਘੰਟੇ ਤੱਕ ਆਪਾਂ